ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਹਾਂ ਤੁਹਾਡੀ ਮੈਂਡੀ ਸੰਧੂ ਤੇ ਤੁਸੀਂ ਦੇਖ ਰਹੇ ਹੋ ਮੇਰਾ ਸ਼ੋਅ ਰੌਣਕ ਸੱਤਾਂ ਦੀ। ਤੇ ਅੱਜ ਅਸੀਂ ਆਏ ਹਾਂ, ਸੱਤ 'ਚ ਤਾਂ ਨਹੀਂ ਆਏ, ਲੇਕਿਨ ਅਸੀਂ ਆਏ ਹਾਂ ਸਟੇਡੀਅਮ ਜਿੱਥੋਂ ਬਣਦਾ ਹੈ ਯੂਥ ਦਾ ਕਰੀਅਰ, ਔਰ ਇਹ ਸਟੇਡੀਅਮ ਹੈ ਜਰਖੜ 'ਚ, ਤੁਸੀਂ ਦੇਖ ਸਕਦੇ ਹੋ। Let's go, ਤੁਹਾਨੂੰ ਟੂਰ ਕਰਾਉਨੇ ਆ ਜਰਖੜ ਸਟੇਡੀਅਮ ਦਾ। ਮੈਂ ਇਹਨਾਂ ਦੀ ਹਿਸਟਰੀ ਵੀ ਬੋਲ ਦਿੰਦੀ ਹਾਂ, ਰੁਕੋ। ਆਹ ਦੇਖੋ ਜੀ, ਇਹ ਨੇ ਪਦਮ ਦੂਰੇ ਲੈ ਲਿਆ, ਪਦਮ ਸ਼੍ਰੀ ਮਿਲਖਾ ਸਿੰਘ ਜੀ ਫਲਾਈਂਗ ਸਿੱਖ, ਇਹ ਉਹਨਾਂ ਦਾ ਬੁੱਤ ਹੈ। ਤੁਸੀਂ ਦੇਖ ਸਕਦੇ ਹੋ ਸਟੇਡੀਅਮ 'ਚ ਜਦੋਂ ਤੁਸੀਂ ਆਉਂਦੇ ਹੋ, ਕਿਆ ਵਾਈਬ ਹੈ ਸਟੇਡੀਅਮ ਦੀ। ਸੋ ਹਾਕੀ ਦਾ ਜਾਦੂਗਰ ਧਿਆਨ ਚੰਦ, ਇਹ ਉਹਨਾਂ ਦਾ ਬੁੱਤ ਲੱਗਿਆ ਹੋਇਆ ਉਰੇ। ਸੋ ਅੰਦਰ two more statues are there, let's see. ਅੱਛਾ, ਅਮਰਜੀਤ ਸਿੰਘ ਜੀ ਗਰੇਵਾਲ, ਇਹ ਸਟੈਚੂ ਅਮਰਜੀਤ ਸਿੰਘ ਜੀ ਗਰੇਵਾਲ ਜੀ ਦਾ। ਸੋ ਇਹ ਸਟੈਚੂ ਹੈ ਅਰਜੁਨ ਅਵਾਰਡੀ ਊਧਮ ਸਿੰਘ ਓਲੰਪੀਅਨ, ਜਿਨ੍ਹਾਂ ਨੇ ਓਲੰਪਿਕ ਗੇਮਸ 'ਚ ਟੌਪ ਕੀਤਾ। ਤੁਸੀਂ ਦੇਖ ਸਕਦੇ ਹੋ। ਤੇ ਆਉਣ ਵਾਲਾ ਭਵਿੱਖ ਵੀ ਇਹ ਸਟੇਡੀਅਮ ਚੋਂ ਨਿਕਲੂਗਾ, ਇਹ ਮੈਂ ਗਰੰਟੀ ਦਿੰਨੀ ਆ, ਕਿਉਂਕਿ ਅੱਜ ਦੀ ਡੇਟ 'ਚ ਬਹੁਤ ਸਾਰੇ ਖਿਡਾਰੀ ਨੇ ਜਿਹੜੇ ਇਹ ਸਟੇਡੀਅਮ 'ਚ ਖੇਡ ਕੇ ਇੰਟਰਨੈਸ਼ਨਲ ਪਲੇਅਰ ਬਣੇ ਨੇ। ਆਓ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਪੂਰੇ ਪਲੇਅਰਸ ਗਰਾਊਂਡ 'ਚ ਆ ਚੁੱਕੇ ਨੇ, ਲੇਕਿਨ ਤੁਹਾਨੂੰ ਅਸੀਂ ਮਿਲਾਵਾਂਗੇ ਵੱਡੀ ਸ਼ਖਸੀਅਤ ਨਾਲ।
ਹਾਂਜੀ, I am Balwant Singh, ex hockey player and uh, sports promoter. Uh, I played for uh, bank team seven eight years uh, and uh, ਉਸ ਤੋਂ ਬਾਅਦ ਮੈਂ ਸਪੋਰਟਸ ਗੇਮਸ ਸ਼ੁਰੂ ਕਰਵਾਈਆਂ ਪਿੰਡ ਬੁੱਢੇਵਾਲ, ਜਿੱਥੇ ਕਿ ਅਸੀਂ ਕੰਟੀਨਿਊਸਲੀ ਵੀਹ ਸਾਲ ਗੇਮਾਂ ਕਰਵਾਉਂਦੇ ਰਹੇ ਹਾਂ। ਅ, ਸਾਡੇ ਪਿੰਡ ਬਹੁਤ ਵੱਡਾ ਅ, ਪ੍ਰਕਾਸ਼ ਸਟੇਡੀਅਮ ਬਣਿਆ ਹੋਇਆ ਹੈ, ਜਿੱਥੇ ਕਿ ਫੁੱਟਬਾਲ ਦੀਆਂ ਦੋ ਗਰਾਊਂਡਾਂ, ਵਾਲੀਬਾਲ, ਕਬੱਡੀ। ਅਤੇ ਉਸ ਤੋਂ ਬਾਅਦ then I start golf. I'm a national golf player also. My both kids are international golfer, professional. ਤੋ ਸਾਡਾ ਮੈਸੇਜ ਇਹੀ ਆ ਪੇਰੈਂਟਸ ਲਈ ਕਿ ਆਪਣੇ ਬੱਚਿਆਂ ਨੂੰ ਤੁਸੀਂ ਜਿਹੜਾ ਨੈਕਸਟ ਯੁੱਗ ਆ ਰਿਹਾ, ਜਿਹਦੇ ਵਿੱਚ ਕਿ ਅਸੀਂ not only ਨਸ਼ੇ, ਇੱਕ ਨਵਾਂ ਨਸ਼ਾ ਚੱਲਿਆ ਜਿਹੜਾ ਮੋਬਾਈਲ ਦਾ, ਤੇ ਤੁਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਐਂਡ ਮੋਬਾਈਲ, ਕਿਉਂਕਿ ਮੋਬਾਈਲ ਦੇ ਆਲਰੇਡੀ ਦਸ ਪੰਦਰਾਂ ਕੰਟਰੀਆਂ 'ਚ ਸੈਂਟਰ ਖੁੱਲ੍ਹ ਗਏ ਨੇ ਆਲਰੇਡੀ। ਜਿੱਦਾਂ ਡਰੱਗਸ ਦੇ ਖੁੱਲ੍ਹ ਗਏ, ਤਾਂ ਮੋਬਾਈਲ ਐਡਿਕਸ਼ਨ ਦੇ ਵੀ ਖੁੱਲ੍ਹ ਚੁੱਕੇ ਆ, ਲਾਈਕ ਤਾਇਵਾਨ, ਇੱਦਾਂ ਦੇ ਕੰਟਰੀਜ਼ ਆ।
ਔਰ ਅੱਠ ਦਸ ਕੰਟਰੀਆਂ ਦਾ ਮੈਂ ਪੜ੍ਹ ਰਿਹਾ, ਉਹਨਾਂ ਨੇ ਅੰਡਰ ਅਠਾਰਾਂ ਬੈਨ ਕਰਤੇ ਆ ਮੋਬਾਈਲ। ਵੀ ਇਹ ਦੋ ਚੀਜ਼ਾਂ ਤੋਂ ਬਚਣ ਲਈ ਤਾਂ there is only one alternative is sports। ਹੁਣ ਜਿੱਦਾਂ ਲੈਟਸ ਸੀ ਕਿ ਕੋਈ ਵੀ ਬੱਚਾ ਜਿਹੜਾ ਸਪੋਰਟਸ ਕਰਦਾ, ਉਹ ਅੱਠ ਤੋਂ ਦਸ ਘੰਟੇ ਆਪਣੀ ਸਪੋਰਟਸ 'ਚ ਬਿਜ਼ੀ ਰਹਿੰਦਾ। ਹਾਕੀ ਖੇਲ ਲਓ, ਫੁੱਟਬਾਲ ਖੇਲ ਲਓ, ਗੋਲਫ ਖੇਲ ਲਓ। ਔਰ ਜਦੋਂ ਤੁਸੀਂ ਅੱਠ ਦਸ ਘੰਟੇ ਬਿਜ਼ੀ ਰਹੋਗੇ, ਤੁਸੀਂ ਨਸ਼ੇ ਬਾਰੇ ਸੋਚੋਗੇ ਨਹੀਂ, ਮੋਬਾਈਲ ਤੋਂ ਦੂਰ ਰਹੋਗੇ, ਡਾਈਟ ਚੰਗੀ ਲਓਗੇ, ਨੀਂਦ ਚੰਗੀ ਆਊਗੀ। ਇਸ ਕਰਕੇ ਮੈਂ ਤਾਂ I specially convey to message C M specially, ਕਿਉਂਕਿ he is a sports minister now, he is now sports minister also, ਕਿ ਜਿਹੜੀ ਤੁਸੀਂ ਗਰਾਊਂਡਾਂ ਦੀ ਪਾਲਿਸੀ ਲਿਆਂਦੀ ਆ, ਇਹ ਬਹੁਤ ਚੰਗੀ ਆ। ਗਰਾਊਂਡਾਂ ਬਣਾਈਆਂ ਜਾਣ ਔਰ ਉੱਥੇ ਪਲਾਂਟੇਸ਼ਨ ਵੀ ਕੀਤੀ ਜਾਵੇ। ਐਡ ਕਰੋ ਇੱਕ ਹੋਰ ਚੀਜ਼ ਕਿ ਜਿਹਦੇ ਨਾਲ ਵਾਤਾਵਰਨ ਵੀ ਸ਼ੁੱਧ ਹੋਵੇ, ਗਰਾਊਂਡ ਦੇ ਆਲੇ ਦੁਆਲੇ ਆਕਸੀਜਨ ਜ਼ਿਆਦਾ ਰਵੇ। ਵੀ ਇਸ ਤੋਂ ਵਧੀਆ ਚੀਜ਼ ਕੋਈ ਨਹੀਂ ਹੈਗੀ। ਔਰ ਜੇ ਤੁਸੀਂ ਇਹ ਕਰ ਗਏ ਤਾਂ nobody can stop you, repeat the government.
So sir, ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਹੈ, ਜਿਵੇਂ ਕਿ ਯੂਥ ਨਸ਼ਿਆਂ ਵੱਲ ਜਾ ਰਿਹਾ, ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਨਸ਼ਿਆਂ ਤੋਂ ਬ- ਬਚਾਉਣ ਲਈ there is only one alternative is sports, ਕਿਉਂਕਿ ਸਪੋਰਟਸ ਆਪਣੇ ਆਪ 'ਚ ਇੱਕ ਨਸ਼ਾ ਹੈਗਾ।
Great.
ਨਸ਼ੇ ਨੂੰ ਖਤਮ ਕਰਨ ਲਈ ਦੂਸਰਾ ਨਸ਼ਾ ਲਾਣਾ ਜ਼ਰੂਰੀ ਹੁੰਦਾ। ਜਿਵੇਂ ਕਿ ਲੈਟਸ ਸੀ ਕਿ ਤੁਸੀਂ ਪੋਸਤ ਪੀਤੀ ਆ ਜਾਂ ਕੁਛ ਪੀਤੀ ਆ, ਤਾਂ ਉਹ ਕਹਿੰਦੇ ਆ ਵੀ ਜੇ ਇਹਨੂੰ ਸੈੱਟ ਕਰਨਾ ਤੇ ਇਹਨੂੰ ਸ਼ਰਾਬ ਪਿਲਾ ਦਿਓ। ਮਤਲਬ ਨਸ਼ਾ ਹੀ ਨਸ਼ੇ ਨੂੰ ਖਤਮ ਕਰਦਾ। ਸਪੋਰਟਸ ਆਪਣੇ ਆਪ ਵਿੱਚ ਇੱਕ ਨਸ਼ਾ ਕਿ ਜਿਹੜਾ ਜੇ ਤੁਸੀਂ ਉਹਨੂੰ ਆਪਣੀ ਯੰਗ ਏਜ 'ਚ ਅਡਾਪਟ ਕਰ ਲਓ ਤੇ ਉਹ ਓਲਡ ਏਜ ਤੱਕ ਤੁਹਾਡੇ ਨਾਲ ਹੀ ਰਹਿੰਦਾ। ਤੇ ਨਸ਼ਿਆਂ ਨੂੰ ਖਤਮ ਕਰਨ ਲਈ ਸਪੋਰਟਸ ਬਹੁਤ ਜ਼ਰੂਰੀ ਆ। There is no other alternative. ਜੇ ਤੁਸੀਂ ਜਿੱਦਾਂ ਹੁਣ ਮੈਨੂੰ ਪਤਾ ਲੱਗਿਆ ਕਿ ਸੀਐਮ ਸਾਹਿਬ ਪਿੰਡਾਂ 'ਚ ਗਰਾਊਂਡਾਂ ਬਣਾ ਰਹੇ ਆ, ਪਿੰਡਾਂ 'ਚ ਗਰਾਊਂਡਾਂ ਬਣਾਓ, ਅਕੈਡਮੀਆਂ ਬਣਾਓ, ਬਸ। ਹੋਰ ਕੋਈ there is no second option.
ਤੇ ਇੱਕ ਸਵਾਲ ਮੈਂ ਅਹ, ਜਗਰੂਪ ਜਰਖੜ ਜੀ ਨੂੰ ਵੀ ਪੁੱਛਣਾ, ਆਪ ਜੀ ਨੂੰ ਵੀ ਪੁੱਛਣਾ ਹੈ ਕਿ ਬਹੁਤ ਪਿੰਡਾਂ ਦੇ ਬਜ਼ੁਰਗਾਂ ਨਾਲ ਅਸੀਂ ਸਰਵੇ ਕੀਤਾ, they are asking for poppy seeds ਖੇਤੀ, ਖਸਖਸ ਦੀ ਖੇਤੀ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਦੇਖੋ, ਐਜ਼ ਏ ਪਲੇਅਰ ਮੈਂ ਨਹੀਂ ਕਵਾਂਗਾ ਕੁਛ, ਕਿਉਂਕਿ ਪਲੇਅਰ ਕਵੇ ਕਿ ਜੀ ਆਹ ਨਸ਼ਾ ਛੱਡ ਕੇ ਆਹ ਕਰ ਲਓ, it's not for ਮੈਂ I am not a politician ਕਿ ਨਾ ਮੈਂ ਤੁਹਾਨੂੰ ਕਹੂੰਗਾ ਕਿ ਆਹ ਨਸ਼ੇ ਦਾ ਆਹ ਫਾਇਦਾ ਹੁੰਦਾ। ਤਾਂ ਨਸ਼ੇ ਦਾ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਨਸ਼ਾ ਇੱਕ ਸਪੋਰਟਸ ਹੀ ਹੈ ਜਿਹਦਾ ਫਾਇਦਾ ਹੁੰਦਾ। ਜੇ ਸਪੋਰਟਸ ਕਰਦੇ ਰਹੋ, ਫਿਰ ਦੂਜੇ ਨਸ਼ੇ ਵੀ ਨੁਕਸਾਨ ਨਹੀਂ ਕਰਦੇ। ਹੁਣ ਆਈ ਡਰਿੰਕ ਲੋਟ ਆਫ ਸੁੱਖਾ ਵੀ ਪੀਤਾ, ਸਭ ਕੁਝ ਪੀਤਾ। ਜੇ ਸਪੋਰਟਸ ਕਰਦੇ ਰਹੋ, ਫਿਰ ਸਾਰੇ ਨਸ਼ੇ ਤੁਸੀਂ ਤੁਹਾਡੀ ਬਾਡੀ ਹਜਮ ਕਰ ਦਿੰਦੀ ਹੈ।
ਹਜਮ ਕਰ
ਇਸ ਕਰਕੇ ਬਾਕੀ ਨਸ਼ੇ ਜੇ ਟਰਾਈ ਕਰਨੇ ਆ ਤੇ ਪਹਿਲਾਂ ਸਪੋਰਟਸ ਚਾਹੀਦੀ ਆ। ਫਿਰ ਹਾਂ, you must be fit.
You need to be fit.
ਹੁਣ ਉਹਦਾ ਆ ਬੈਠੇ ਨੇ ਜਰਖੜ ਸਾਹਿਬ, ਪੰਜ ਸੱਤ ਪੰਜ ਸੱਤਾਂ ਤੋਂ ਤਾਂ ਸਟਾਰਟ ਹੁੰਦੇ ਆ।